ਜਲਾਲਾਬਾਦ ਹਲਕੇ ਦੇ ਪਿੰਡ ਚੱਕ ਜੰਡਵਾਲਾ ਉਰਫ ਮੌਲਵੀ ਵਾਲਾ ਦੇ ਵਿੱਚ ਅੱਜ ਫਿਰ ਖੇਤਾਂ ਦੇ ਵਿੱਚ ਅਚਾਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਪੰਜ ਤੋਂ ਛੇ ਏਕੜ ਦੇ ਕਰੀਬ ਅ, ਕਣਕ ਦਾ ਨਾੜ ਸੀ ਜਿਹੜਾ, ਜਿਸ ਦੀ ਤੂੜੀ ਬਣਾਈ ਜਾਣੀ ਸੀ ਕਿਸਾਨਾਂ ਦੇ ਵੱਲੋਂ, ਉਹ ਜਿਹੜਾ ਅ, ਸੜ ਕੇ ਸਵਾਹ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਬਿਜਲੀ ਦੀਆਂ ਤਾਰਾਂ ਤੋਂ ਸਪਾਰਕ ਹੋਣ ਦੇ ਕਰਕੇ ਇਹ ਕਣਕ ਦੇ ਨਾੜ ਨੂੰ ਜਿਹੜੀ ਅੱਗ ਲੱਗੀ ਹੈ, ਤਾਂ ਜਿਸ ਤੋਂ ਬਾਅਦ ਦੇ ਵਿੱਚ ਨੁਕਸਾਨ ਜ਼ਿਆਦਾ ਨਾ ਹੋਵੇ, ਤਾਂ ਜਿਸ ਨੂੰ ਲੈ ਕੇ ਪਿੰਡ ਦੇ ਲੋਕਾਂ ਦੇ ਵੱਲੋਂ ਕਾਫੀ ਮੁਸ਼ੱਕਤ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਟਰੈਕਟਰਾਂ ਦੇ ਨਾਲ ਅਤੇ ਅ, ਛਾਪੇ ਜਿਹੜੇ ਹੁੰਦੇ ਨੇ ਹਰੇ ਰੁੱਖਾਂ ਦੇ ਛਾਪੇ, ਉਹਨਾਂ ਦੇ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਉਹ ਜਿਹੜੀ ਕਰ ਰਹੇ ਨੇ। ਤਾਂ ਦੇਖੋ ਤਸਵੀਰਾਂ, ਪੰਜ ਤੋਂ ਛੇ ਏਕੜ ਜਿਹੜਾ ਕਣਕ ਦਾ ਨਾੜ ਉਹ ਦੱਸਿਆ ਜਾ ਰਿਹਾ ਉਹ ਸੜ ਕੇ ਸੁਆਹ ਹੋ ਗਿਆ। ਤਾਂ ਫਿਰ ਵੀ ਪਿੰਡ ਵਾਲਿਆਂ ਨੇ ਅ, ਬਹਾਦਰੀ ਦਿਖਾਉਂਦਿਆਂ ਹੋਇਆਂ ਇਸ ਅੱਗ ਤੇ ਕਾਬੂ ਪਾਇਆ ਤਾਂ ਜੋ ਅੱਗ ਅੱਗੇ ਨਾ ਜ਼ਿਆਦਾ ਵੱਧ ਸਕੇ।